ਜ਼ਿਲ੍ਹਾ ਸੁਧਾਰ ਘਰ ਵਿੱਚ ਬੰਦ ਦੋ ਬੰਦੀਆਂ ਵੱਲੋਂ ਡਿਊਟੀ ਵਾਰਡਨ ਤੇ ਹਮਲਾ ਕੀਤਾ ਗਿਆ। ਇਸ ਸੰਬੰਧੀ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ। ਜ਼ਖਮੀ ਡਿਊਟੀ ਵਾਰਡਨ ਸਰਕਾਰੀ ਹਸਪਤਾਲ ਵਿਖੇ ਜ਼ੇਰੇ ਇਲਾਜ ਹੈ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਸੁਧਾਰ ਘਰ 'ਚ ਬੰਦ ਦੋ ਬੰਦੀਆਂ ਵੱਲੋਂ ਡਿਊਟੀ ਵਾਰਡਨ ਤੇ ਹਮਲਾ ਕੀਤਾ ਤੇ ਇਸ ਸੰਬੰਧੀ ਥਾਣਾ ਸਦਰ ਵਿਖੇ ਮਾਮਲਾ ਵੀ ਦਰਜ ਕੀਤਾ ਗਿਆ। ਸਰਕਾਰੀ ਹਸਪਤਾਲ ਵਿਖੇ ਇਲਾਜ ਅਧੀਨ ਡਿਊਟੀ ਵਾਰਡਨ ਸੁਖਪਾਲ ਸਿੰਘ ਨੇ ਦੱਸਿਆ ਕਿ ਕੁਝ ਦਿਨ ਤੋਂ ਇਹ ਸ਼ਿਕਾਇਤ ਆ ਰਹੀ ਸੀ ਕਿ ਕੁਝ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਹਨ। ਇਸ ਨਾਲ ਬਾਕੀ ਬੰਦੀਆਂ ਨੂੰ ਫੋਨ ਕਰਨ ਵਿੱਚ ਮੁਸ਼ਕਿਲ ਆਉਂਦੀ ਹੈ। ਇਸ ਤੇ ਜਦੋਂ ਉਹ ਕੁਝ ਬੰਦੀਆਂ ਦੀ ਬੈਰਕ ਬਦਲਣ ਗਏ ਤਾਂ ਦੋ ਬੰਦੀ ਹਰਦੀਪ ਸਿੰਘ ਅਤੇ ਅਪ੍ਰੈਲ ਸਿੰਘ ਨੇ ਡਿਊਟੀ ਵਾਰਡਨ ਸੁਖਪਾਲ ਸਿੰਘ ਤੇ ਹਮਲਾ ਕੀਤਾ ਅਤੇ ਉਸ ਦੇ ਮੂੰਹ 'ਚ ਕੋਈ ਨੁਕੀਲੀ ਚੀਜ਼ ਮਾਰੀ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਸੁਖਪਾਲ ਸਿੰਘ ਨੂੰ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ। ਇਸ ਸੰਬੰਧੀ ਥਾਣਾ ਸਦਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ ਜਿਹੜੀ
ਵਾਰਡਨ ਸੁਖਦੇਵ ਸਿੰਘ, ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ। ਸਾਨੂੰ ਇੱਕ ਦੋ ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਆ, ਜਿਸ ਕਾਰਨ ਬਾਕੀ ਬੰਦੀਆਂ ਨੂੰ ਵੀ ਫੋਨ ਕਰਨ ਦੀ ਬਹੁਤ ਮੁਸ਼ਕਲ ਆਉਂਦੀ ਹੈ। ਪਿਕਸ ਮਸ਼ੀਨਾਂ ਹੈਂਗ ਕਰਨ ਦੇ ਨਾਲ ਕ੍ਰੈਸ਼ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ। ਜੇਲ੍ਹ ਸੁਪਰਡੈਂਟ ਦੀ ਹਦਾਇਤ ਮੁਤਾਬਕ ਸਾਰੀ ਗਾਰਡ, ਅਫਸਰ ਸਾਹਿਬਾਨ ਉਹਨਾਂ ਦੀ ਬੈਰਕ ਦੇ ਵਿੱਚ ਇੱਕ ਬੈਰਕ ਤੋਂ ਦੂਜੀ ਬੈਰਕ ਸ਼ਿਫਟ ਕਰਨ ਲਈ ਜਦੋਂ ਅਸੀਂ ਗਏ ਤਾਂ ਦੋ ਬੰਦੀਆਂ ਨੇ, ਹਰਦੀਪ ਸਿੰਘ ਅਤੇ ਪ੍ਰੈਲ ਸਿੰਘ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ।
ਕਾਹਦੇ ਨਾਲ ਹਮਲਾ ਕੀਤਾ? ਕਿੱਥੇ ਵੱਜੀ ਹੈ ਸੱਟ? ਕੀ ਕੀ
ਸੱਟ ਇੱਥੇ ਵੱਜੀ ਅੰਦਰ, ਕੋਈ ਪਤਾ ਨਹੀਂ ਕੋਈ ਨੁਕੀਲੀ ਚੀਜ਼ ਨਾਲ ਕੀ ਚੀਜ਼, ਉਦੋਂ ਪਤਾ ਨਹੀਂ ਲੱਗਿਆ ਕਿਸ ਚੀਜ਼ ਨਾਲ ਕੀਤਾ ਜੀ। ਇਹਦੇ ਅੰਦਰ ਕਾਫੀ ਡੂੰਘੀ ਸੱਟ ਵੱਜੀ ਹੈ।
ਕਿਸ ਤਰ੍ਹਾਂ ਦੀ ਹਾਲਤ ਹੈ ਹੁਣ ਤੁਹਾਡੀ? ਕੀ ਬੋਲਿਆ ਜਾਂਦਾ ਹੈ?
ਹਾਲ ਤਾਂ ਬਸ ਦਵਾਈ ਲਈ ਜਾਂਦੇ ਜੀ, ਡਾਕਟਰਾਂ ਨੇ ਇੰਜੈਕਸ਼ਨ ਵਗੈਰਾ ਲਾਏ ਆ, ਇਲਾਜ ਚੱਲੀ ਜਾਂਦਾ ਹੈ।
ਇਹ ਦੋਨਾਂ ਨੇ ਵੱਲੋਂ ਹਮਲਾ ਕੀਤਾ ਗਿਆ ਜਾਂ ਹੋਰ ਵੀ ਕੈਦੀ ਸੀ ਨਾਲ ਜਾਂ ਕਿਸੇ ਤਰ੍ਹਾਂ ਦਾ?
ਵੈਸੇ ਤਾਂ ਦੋਨਾਂ ਨੇ ਹਮਲਾ ਕੀਤਾ, ਬਾਕੀ ਦਾ ਪਤਾ ਨਹੀਂ ਲੱਗਾ ਕਿਹੜੇ ਸੀ ਬਾਕੀ।
ਕਿੰਨੇ ਵਜੇ ਦੀ ਘਟਨਾ ਹੈ ਜੀ?
ਲਗਭਗ ਸਰ ਇਹ 12:30 ਵਜੇ ਦੀ ਘਟਨਾ ਹੈਗੀ ਹੈ।
ਅੱਛਾ, ਕੀ ਮੰਗ ਕਰਦੇ ਹੋ?
12:30। ਅਸੀਂ ਘੱਟੋ ਘੱਟ ਬਲ ਦਾ ਪ੍ਰਯੋਗ ਕਰਦੇ ਹੋਏ ਇਹਨਾਂ ਬੰਧੂਆਂ ਨੂੰ ਕਾਬੂ ਕੀਤਾ ਅਤੇ ਦੂਜੀ ਬੈਰਕ ਸ਼ਿਫਟ ਕੀਤਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਹੈ ਜੀ,
ਕੀ ਮੰਗ ਕਰਦੇ ਹੋ?
ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
India Crime News, जुल्म के खिलाफ जंग। आप देख रहे हैं India Crime News.